ਮੋਗੇ ਏਰੀਏ ਦੇ ਵਿੱਚੋਂ ਆਈ ਆ ਬਾਈ ਗੱਡੀ ਆਪਣੇ ਕੋਲੇ ਬਰੀਜਾ। ਐਕਸੀਡੈਂਟ ਭਾਰੀ ਹੋ ਗਿਆ ਸੀ ਇਹਦਾ। ਪਿੱਲਰ ਦੋਨੇ, ਬਾਰੀਆਂ ਬੂਰੀਆਂ, ਛੱਤ ਡੈਮੇਜ ਹੋ ਗਈ ਸੀ ਤੇ ਕਿਸੇ ਬਾਈ ਨੇ ਆਪਣਾ ਇਹਨਾਂ ਨੂੰ ਐਡਰੈਸ ਦੇਤਾ ਵੀ ਤੁਸੀਂ ਬਾਈ ਭਾਈ ਭਗਤਾ ਮੋਟਰ ਬਠਿੰਡੇ ਬੰਦੇ ਕੰਮ ਕਰਦੇ ਆ ਤੇ ਉਹਨਾਂ ਕੋਲੋਂ ਗੱਡੀ ਕਰਾਓ। ਬਾਈ ਆਪਣੇ ਕੋਲੇ ਆ ਗਏ, ਮਿਲੇ ਸਾਨੂੰ, ਆਂਦੇ ਬਾਈ ਪੈਸਿਆਂ ਦੀ ਕੋਈ ਗੱਲ ਨਹੀਂ, ਗੱਡੀ ਸਾਡੀ ਨਵੀਂ ਆ ਤੇ ਏਜੰਸੀ ਦੇ ਵਿੱਚ ਵੀ ਫੁੱਲ ਬੀਮਾ ਸੀ, ਅਸੀਂ ਤਾਂ ਨਹੀਂ ਲਾਈ ਵੀ ਸੀਲਾਂ ਸੂਲਾਂ ਨਹੀਂ ਉਵੇਂ ਬਣਦੀਆਂ, ਠੀਕ ਹੈ, ਕਈ ਹੋਰ ਕਾਰਨ। ਤੇ ਤੁਹਾਡੇ ਕੋਲੇ ਤਾਂ ਲਾਈ ਆ ਵੀ ਇਹ ਕੋਈ ਕੱਚ ਨਾ ਰਵੇ ਇਹਦੇ 'ਚ। ਚਲੋ ਵਾਹਿਗੁਰੂ ਦੀ ਕਿਰਪਾ ਨਾਲ ਬਾਰੀਆਂ ਡਿਸਪੋਜ਼ਲ ਦੀਆਂ ਪਾਤੀਆਂ, ਛੱਤ ਲਾਤੀ ਤੇ ਪਿੱਲਰ, ਕੋਈ ਵੀ ਇਹੋ ਜਿਹੀ ਚੀਜ਼ ਨਹੀਂ ਵੀ ਜਿਹੜੀ ਆਪਾਂ ਵੀ ਇਹ ਵੀ ਅਣਗਹਿਲੀ ਕਰੀ ਹੋਵੇ। ਤੇ ਗੱਡੀ ਤੁਹਾਡੇ ਸਾਹਮਣੇ ਆ ਬਾਈ, ਪੂਰੀ ਘੈਂਟ ਤਿਆਰ ਹੋ ਗਈ। ਕੋਈ ਕਮੀ ਹੋਏ ਤਾਂ ਦੱਸਿਓ ਜ਼ਰੂਰ, ਜਮਾਂ ਸਿਰ ਮੱਥੇ ਆ।